ਨੂੰ। ਓ ਜੰਟੇ, ਮੋੜ ਇਹਨੂੰ, ਮੋੜ ਓਏ। ਓਏ ਬੇੜਾ ਬਹਿ ਗਿਆ ਓਏ, ਦਿੱਲੀ ਜਾਊ ਮੇਰਾ ਸਾਲਾ, ਸਾਰਾ ਦਿੱਲੀ ਜਾਊਗਾ ਓਏ। ਓ ਬੇੜੀ ਬੈਠੇ ਵਾਲਾ ਓਏ, ਮੁੜ ਜਾ ਓਏ। ਆਏ ਪਤਾ ਹੁੰਦਾ ਮੈਂ ਭੂਰੇ ਨਾਲ ਹੀ ਅੱਗ ਲਾ ਲੈਂਦਾ। ਲੈ ਕੱਲ ਭੂਰੇ ਵਾਲਾ ਤੂੰ ਵੀ ਦਿੱਲੀ ਵਗ ਗਿਆ ਸਿੱਧਾ। ਓਏ ਤੂੰ ਲੈਦਾ ਤੂੰ ਓਏ ਇਕੱਲਾ, ਹੋਰ ਵੀ ਤੂੰ ਹੀ ਨੇ ਮੇਰੇ ਸਾਲੇ ਦੇ। ਆ ਫੈਕਟਰੀਆਂ ਦੇ ਧੂਏ ਹੋ ਗਏ, ਥਰਮਲ ਪਲਾਂਟਾਂ ਦੇ ਧੂਏ ਹੋ ਗਏ, ਦੀਵਾਲੀ ਵਾਲੇ ਧੂਏ ਹੋ ਗਏ, ਇਹ ਵਿਚਾਰੇ ਇੱਥੇ ਹੀ ਫਿਰਦੇ ਰਹਿੰਦੇ ਨੇ। ਤੈਨੂੰ ਕਿਹੜੀ ਮਾਂ ਬੁਲਾਉਂਦੀ ਆ ਓਏ ਦਿੱਲੀ? ਮੇਰਾ ਸਾਲਾ ਜਦੋਂ ਮੂੰਹ ਚੱਕੂ ਦਿੱਲੀ ਨੂੰ ਤੁਰ ਪੂ। ਅਸੀਂ ਤਾਂ ਯਾਰ 2.5 ਸਾਲ ਟਿੱਕਰੀ ਬਾਰਡਰ ਤੇ ਬੈਠੇ ਰਹੇ, ਸਾਨੂੰ ਤਾਂ ਦਿੱਲੀ ਮੇਰੇ ਸਾਲਿਆਂ ਨੇ ਮੀਟਿੰਗ ਦਾ ਟਾਈਮ ਨਹੀਂ ਦਿੰਦੇ ਸੀ ਛੇਤੀ ਛੇਤੀ। ਤੈਨੂੰ ਕੰਜਰ ਦੇ ਖਿਆਲ ਤੋਂ ਦਿੱਲੀ ਕੌਣ ਬੁਲਾ ਲੈਂਦਾ ਓਏ ਬਹਿ ਜਾਣਿਆ? ਨਾ ਕਦੇ ਹਰਿਆਣੇ ਵਾਲਿਆਂ ਨੇ ਲਾਂਭਾ ਦਿੱਤਾ ਵੀ ਤੁਹਾਡਾ ਧੂੰਆਂ ਟੱਪ ਗਿਆ, ਨਾ ਰਾਜਸਥਾਨ ਵਾਲਿਆਂ ਨੇ ਲਾਂਭਾ ਦਿੱਤਾ ਵੀ ਤੁਹਾਡਾ ਧੂੰਆਂ ਟੱਪ ਗਿਆ। ਮੇਰੇ ਸਾਲੇ ਜਾਨਾਂ ਕਿੱਧਰ ਦੀਆਂ ਓਏ ਤੂੰ ਦਿੱਲੀ ਬੇੜਾ।